ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਜਿਹੜੀ ਅੱਜ ਦੀ ਵੀਰੇ ਆਪਣੀ ਚਰਚਾ, ਆਪਾਂ ਉਹ ਗੱਲ ਕਰਦੇ ਹਾਂ, ਜਿਹੜੇ ਆਪਣੇ ਝੋਨੇ ਨੇ ਨਿਸਰ ਰਹੇ ਨੇ, ਬੱਲੀਆਂ ਆਪਣੀਆਂ ਬਾਹਰ ਆ ਗਈਆਂ, ਉਹਨਾਂ ਬਾਰੇ ਵੀ ਜਿਹੜੇ ਹੁਣ ਬਰਸਾਤ ਹੋ ਰਹੀ ਆ, ਆਪਣੇ ਮੀਂਹ ਪੈ ਰਹੇ ਨੇ, 3-4 ਦਿਨ ਹੋ ਗਏ ਸਾਰੀ ਥਾਵਾਂ ਤੇ ਜਿਹੜਾ ਮੀਂਹ ਪੈ ਰਿਹਾ, ਬਰਸਾਤ ਬਹੁਤ ਜ਼ਿਆਦਾ ਵਧੀਆ ਜਿਹੜੀ ਹੋ ਰਹੀ ਆ, ਕਾਫੀ ਜ਼ਿਆਦਾ ਬਰਸਾਤ ਹੋ ਰਹੀ ਆ। ਤੇ ਨਾਲ ਬਰਸਾਤ ਦੇ ਜਿਹੜੀ ਹਨੇਰੀ ਹਵਾ ਉਹ ਵੀ ਬਹੁਤ ਜ਼ਿਆਦਾ ਜਿਹੜੀ ਆਉਂਦੀ ਆ, ਉਹਦੇ ਬਾਰੇ ਆਪਾਂ ਅੱਜ ਥੋੜ੍ਹੀ ਜਿਹੀ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਨੂੰ ਉਹਦਾ ਕਿੰਨਾ ਕੁ ਫਾਇਦਾ, ਕੀ ਨੁਕਸਾਨ ਆਪਾਂ ਨੂੰ ਬਰਸਾਤ ਜਿਹੜੀ ਹੁਣ ਇਸ ਟਾਈਮ ਦੇ ਵਿੱਚ ਹੋ ਰਹੀ ਆ, ਕਿਉਂਕਿ ਸਾਉਣ ਮਹੀਨੇ ਦੇ ਵਿੱਚ ਕੋਈ ਇੰਨਾ ਜ਼ਿਆਦਾ ਮੀਂਹ ਨਹੀਂ ਪਏ ਹੈਗੇ। ਹੁਣ ਜਿਹੜੇ ਇਹ ਮਹੀਨੇ ਦੇ ਵਿੱਚ ਮੀਂਹ ਨੇ ਜ਼ਿਆਦਾ ਪੈ ਰਹੇ ਨੇ, ਕਿੰਨਾ ਕੁ ਆਪਾਂ ਨੂੰ ਨੁਕਸਾਨ ਆ, ਕਿੰਨਾ ਕੁ ਆਪਾਂ ਨੂੰ ਫਾਇਦਾ, ਉਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲ ਜਿਹੜੀ ਆਪਾਂ ਕਰਦੇ ਹਾਂ। ਤੇ ਬਾਕੀ ਵੀਰੇ ਜਿਹੜੇ ਵੀਰ ਨਵੇਂ ਆਏ ਨੇ ਹਨਾ ਫੇਸਬੁੱਕ ਤੇ, YouTube ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਬਾਕੀ ਨਾਲ ਮੈਂ ਫੇਸਬੁੱਕ ਦੇ ਉੱਪਰ ਆਪਣਾ YouTube ਦਾ ਜਿਹੜਾ ਲਿੰਕ ਆ ਕਮੈਂਟ ਦੇ ਵਿੱਚ ਸ਼ੇਅਰ ਕਰੂੰਗਾ। ਵੀਰ ਸਾਰੇ ਕਿਸਾਨ ਵੀਰ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਆਪਾਂ ਨੇ ਜਿਹੜੀ ਸਾਰੀਆਂ ਵੀਡੀਓ ਨੇ ਉਹ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਹੀ ਆਪਾਂ ਨੇ ਪੇਜ ਦੇ ਉੱਪਰ ਫੇਸਬੁੱਕ ਤੇ, YouTube ਤੇ ਪਾਉਣੀਆਂ ਨੇ। ਕਈ ਵੀਰਾਂ ਦੇ ਸਵਾਲ ਹੁੰਦੇ ਆ, ਪੁੱਛਦੇ ਆਪਾਂ ਨੂੰ, ਤੇ ਕਈ ਵੀਰ ਦੱਸਦੇ ਆ ਵੀ ਅਸੀਂ ਆਹ ਚੀਜ਼ ਯੂਜ਼ ਕਰਦੇ ਆ, ਤੁਸੀਂ ਆਹ ਦੱਸੋ, ਆਹ ਦੱਸੋ, ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਵੀਰੇ ਅੱਜ ਆਪਾਂ ਗੱਲ ਕਰਦੇ ਸੀ ਬਰਸਾਤ ਬਾਰੇ, ਜਿਹੜੀ ਬਰਸਾਤ ਹੋ ਰਹੀ ਆ, ਆਪਾਂ ਨੂੰ ਕਿੰਨਾ ਨੁਕਸਾਨ ਆ ਉਹਦਾ, ਕਿੰਨਾ ਆਪਾਂ ਨੂੰ ਫਾਇਦਾ। ਦੇਖੋ ਵੀਰੇ, ਜਿਹਦੇ ਤੇ ਲੱਗੀ ਹੋਈ ਆ ਪੀਲੀ ਪੂਸਾ, pusa44, ਲੰਬੀ ਉਮਰ ਵਾਲੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਨੇ, ਜਿਹੜੀਆਂ ਹਜੇ ਗੋਭ ਦੇ ਵਿੱਚ ਨੇ, ਗੋਭ ਤੋਂ ਬਾਹਰ ਨਹੀਂ ਆਈਆਂ, ਉਹਨਾਂ ਵਾਸਤੇ ਤਾਂ ਇਹ ਬਰਸਾਤ ਜਿਹੜੀ ਬਹੁਤ ਜਿਹੜੀ ਵਧੀਆ। ਤੇ ਬਾਕੀ ਜਿਹੜੀਆਂ ਜਲਦੀ ਵਾਲੀਆਂ ਵੈਰਾਈਟੀਆਂ ਹੋ ਗਈਆਂ, ਜਿਵੇਂ ਕਿ 26 ਹੋ ਗਈ, 1509 ਹੋ ਗਈ, 1692 ਹੋ ਗਈ, ਹੋਰ ਜਿਹੜੀਆਂ ਵੈਰਾਈਟੀਆਂ ਨੇ 1847 ਵੀ ਜਲਦੀ ਜਿਹੜੀਆਂ ਆਉਂਦੀਆਂ ਨੇ, ਉਹਨਾਂ ਦੇ ਲਈ ਇਹ ਨੁਕਸਾਨਦਾਇਕ ਆ। ਕਿਉਂਕਿ ਜਿਹੜੇ ਝੋਨੇ ਹੁਣ ਜਿਵੇਂ ਸਾਵਾ ਦੇ ਵੀ ਹੋ ਗਏ, ਬਹੁਤ ਵੈਰਾਈਟੀਆਂ ਨੇ ਸਾਵਾ ਦੀਆਂ ਵੀ ਜਲਦੀ, PR ਦੀਆਂ ਵੈਰਾਈਟੀਆਂ ਬਹੁਤ ਨੇ, ਜਲਦੀ ਨਿਸਾਰਾ ਕਰ ਰਹੀਆਂ ਨੇ, ਗੋਭ ਤੋਂ ਬਾਹਰ ਆ ਰਹੀਆਂ ਨੇ। ਉਹਨਾਂ ਲਈ ਖਤਰਨਾਕ ਇਹ ਆ ਵੀਰ ਜੀ, ਕਿਉਂਕਿ ਜਿਹੜਾ ਆਪਣਾ ਦਾਣਾ ਬਾਹਰ ਆ ਗਿਆ, ਜਿਵੇਂ ਹੁਣ ਇੰਨੀ ਤੇਜ਼ ਹਵਾ ਚੱਲਦੀ ਆ, ਉੱਪਰ ਬਰਸਾਤ ਹੁੰਦੀ ਆ, ਉਹਦੇ ਨਾਲ ਜਿਹੜੇ ਆਪਣੇ ਕਾਲੇ ਦਾਣੇ ਦੀ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਜਿਹੜੀ ਆਉਣੀ ਆ, ਕਾਲਾ ਦਾਣਾ ਉਹਦੇ ਨਾਲ ਬਹੁਤ ਜ਼ਿਆਦਾ ਬਣਨਾ, ਫੜਾ ਜਿਹੜਾ ਆਪਾਂ ਕਹਿ ਦਿੰਦੇ ਆ, ਖਾਲੀ ਦਾਣਾ, ਉਹ ਸਾਰਾ ਇਸ ਕਾਰਨ ਹੀ ਬਣਦਾ। ਜਿਹੜੇ ਆਹ ਦਿਨਾਂ ਦੇ ਵਿੱਚ ਝੋਨੇ ਹੁਣ ਗੋਭ ਤੋਂ ਬਾਹਰ ਆ ਗਏ, ਉੱਪਰੋਂ ਬਰਸਾਤ ਹੋਈ ਜਾਂਦੀ ਆ, ਉੱਪਰ ਜਦੋਂ ਹਵਾ ਚੱਲਦੀ ਆ ਤੇ ਆਪ ਦੇ ਵਿੱਚ ਬੂਟੇ ਜਿਹੜੇ ਆਪਣੇ ਹਿਲਦੇ ਆ, ਇੱਕ ਦੂਜੇ ਨਾਲ ਦਾਣੇ ਨੇ ਜਿਹੜੇ ਟਕਰਾਉਂਦੇ ਨੇ, ਉਹਦੇ ਨਾਲ ਇੱਕ ਤਰ੍ਹਾਂ ਜਿਵੇਂ ਜ਼ਖਮ ਕਹਿੰਦੇ ਆਪਾਂ ਦਾਣੇ ਦੇ ਉੱਪਰ ਹੋ ਜਾਂਦਾ, ਉਹਦੇ ਨਾਲ ਜਿਹੜਾ ਇਹ ਦੁੱਧ ਆ ਫੜਾ ਆਪਣਾ ਖਰਾਬ ਹੋ ਜਾਂਦਾ ਦੁੱਧ ਆ ਜਦੋਂ, ਤਾਂ ਇਹ ਫੜਾ ਬਣਦਾ। ਜਿਵੇਂ ਹੁਣ ਕਈ ਡਾਕਟਰ ਸਾਹਿਬ ਕਹਿੰਦੇ ਨੇ ਵੀ ਜਦੋਂ ਆਪਣਾ ਗੋਭ ਤੋਂ ਬਾਹਰ ਆਪਣਾ ਝੋਨਾ ਆਉਂਦਾ, ਦੋ ਦੋ ਚਾਰ ਚਾਰ ਦਾਣੇ ਬਾਹਰ ਆ ਜਾਂਦੇ ਨੇ, ਉਸ ਟਾਈਮ ਦੇ ਵਿੱਚ ਆਪਾਂ ਨੂੰ ਸਪਰੇਅ ਵੀ ਨਹੀਂ ਕਰਨੀ ਚਾਹੀਦੀ। ਜੇ ਉਹਦੇ ਉੱਪਰ ਸਪਰੇਅ ਆਪਾਂ ਕਰਦੇ ਹਾਂ, ਉਹਦੇ ਨਾਲ ਵੀ ਜਿਹੜਾ ਨੁਕਸਾਨ ਆਪਣਾ ਬਹੁਤ ਜ਼ਿਆਦਾ ਹੁੰਦਾ। ਦਾਣੇ ਦੇ ਉੱਪਰ ਦੇਖੋ ਇੱਕ ਇੱਕ ਦੋ ਦੋ ਸਿੱਟੇ ਜਿਹੜੇ ਵੱਜਦੇ ਆ, ਉਸ ਟਾਈਮ ਆਪਾਂ ਸਪਰੇਅ ਜਦੋਂ ਕਰਦੇ ਆ, ਉਹਦੇ ਨਾਲ ਜਦ ਇੰਨਾ ਨੁਕਸਾਨ ਆਪਣਾ ਹੋਣਾ, ਤੇ ਹੁਣ ਜਿਵੇਂ ਲਾ ਲਓ ਆਹ ਦਿਨਾਂ ਦੇ ਵਿੱਚ ਇੰਨੀ ਤੇਜ਼ ਹਵਾ ਚੱਲਦੀ ਆ, ਪੱਤੇ ਹਿਲਦੇ ਨੇ, ਆਪ ਦੇ ਵਿੱਚ ਜਿਹੜੇ ਆਪਣਾ ਦੁੱਧ ਆ ਬਾਹਰ ਆਇਆ ਹੁੰਦਾ, ਗੋਭ ਤੋਂ ਬਾਹਰ ਆਇਆ ਹੁੰਦਾ, ਉਹ ਟਕਰਾਉਂਦੇ ਨੇ, ਬੂਝੇ ਹਿਲਦੇ ਨੇ, ਤਾਂ ਉਹ ਕਿਹੜਾ ਸਾਰਾ ਕਾਲਾ ਦਾਣਾ ਉਹਦੇ ਨਾਲ ਵੀਰੇ ਇਹ ਬਣਦਾ। ਬਾਕੀ ਦੱਸੋ ਵੀਰੇ ਕਿੱਥੇ ਕਿੱਥੇ ਜਿਹੜੀ ਬਰਸਾਤ ਕਿੰਨੀ ਕਿੰਨੀ ਕੁ ਹੋਈ ਆ, ਕਿੰਨਾ ਕਿੰਨਾ ਨੁਕਸਾਨ ਆ। ਬਾਕੀ ਜਿਹੜੀ 1509 ਵੈਰਾਈਟੀ ਸੀ ਕਈ ਵੀਰਾਂ ਦੀ, ਜਿਹੜੀ ਗੋਭ ਤੋਂ ਬਹੁਤ ਬਾਹਰ ਆ ਗਈ, ਨਿਸਰੀ ਪਈ ਸੀ, ਉਹਦੇ ਲਈ ਵੀ ਨੁਕਸਾਨ ਬਹੁਤ ਜ਼ਿਆਦੇ ਆ।